ਗੀਤਾ ਨੇ ਮੈਨੂੰ ਆਪਣੀ ਇੱਕ ਮੇਮ ਸਾਹਿਬ ਨਾਲ ਮਿਲਾਇਆ, ਜੋ ਬਹੁਤ ਹੀ ਸੋਹਣੀ ਤੇ ਕਿਸੇ ਪਰੀ ਵਰਗੀ ਪਿਆਰੀ ਸੀ। ਗੀਤਾ ਨੇ ਕਿਹਾ, "ਮੈਡਮ ਜੀ, ਇਹ ਉਹੀ ਜੱਸੀ ਹੈ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ।" ਮੈਡਮ ਨੇ ਮੈਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ ਤੇ ਕਿਹਾ, "ਗੀਤਾ ਕਹਿ ਰਹੀ ਸੀ ਕਿ ਤੇਰੇ ਵਰਗਾ ਕੋਈ ਹੋਰ ਨਹੀਂ ਹੈ। ਮੈਨੂੰ ਵੀ ਦਿਖਾਓ ਕਿ ਤੁਹਾਡੇ ਕੋਲ ਦੁਨੀਆ ਤੋਂ ਵੱਖ ਕੀ ਹੈ।" ਫਿਰ ਮੈਂ ਮੈਡਮ ਨੂੰ ਹਾਜ਼ਰ ਹਾਂ ਜੀ ਇੱਕ ਹੋਰ ਕਹਾਣੀ ਲੈ ਕੇ। ਮੈਂ ਉਮੀਦ ਕਰਦਾ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਦੋਸਤੋ, ਮੇਰਾ ਨਾਂ ਜੱਸੀ ਹੈ। ਮੈਂ ਰਾਜਸਥਾਨ ਦੇ ਜੈਪੁਰ ਵਿੱਚ ਰਹਿੰਦਾ ਹਾਂ। ਮੈਂ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਕਮਜ਼ੋਰ ਰਿਹਾ ਸੀ, ਜਿਸ ਕਾਰਨ ਮੈਂ ਦਸਵੀਂ ਪਾਸ ਵੀ ਨਹੀਂ ਕਰ ਸਕਿਆ। ਮੈਨੂੰ ਖੇਤੀ ਦੇ ਕੰਮਾਂ ਵਿੱਚ ਵੀ ਕੋਈ ਦਿਲਚਸਪੀ ਨਹੀਂ ਸੀ। ਇਸ ਲਈ ਮੈਂ ਘਰ ਵਿੱਚ ਕਿਹਾ ਕਿ ਮੈਂ ਸ਼ਹਿਰ ਜਾ ਕੇ ਕੋਈ ਨੌਕਰੀ ਕਰਾਂਗਾ। ਮੇਰੇ ਇੱਕ ਪਿੰਡ ਵਾਲੇ ਨੇ ਮੇਰੀ ਗੁੜਗਾਉਂ ਦੀ ਇੱਕ ਵੱਡੀ ਸੁਸਾਇਟੀ ਵਿੱਚ ਚੌਕੀਦਾਰ ਦੀ ਨੌਕਰੀ ਲਈ ਸਿਫਾਰਸ਼ ਕਰਕੇ ਮੇਰੇ ਲਈ ਨੌਕਰੀ ਦਾ ਪ੍ਰਬੰਧ ਕਰ ਦਿੱਤਾ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਦੇਖਿਆ ਕਿ ਇੱਕ ਪੰਦਰਾਂ ਮੰਜ਼ਲ ਇਮਾਰਤ ਸੀ। ਪੂਰੀ ਇਮਾਰਤ ਵਿੱਚ ਸਿਰਫ ਫਲੈਟ ਹੀ ਬਣੇ ਹੋਏ ਸੀ। ਜਦੋਂ ਮੈਂ ਉੱਥੇ ਗਿਆ ਤਾਂ ਉੱਥੇ ਦੇ ਇੱਕ ਮੈਨੇਜਰ ਨੇ ਮੈਨੂੰ ਸਾਰਾ ਕੰਮ ਸਮਝਾਇਆ ਤੇ ਇੱਕ ਹੋਰ ਆਦਮੀ ਨਾਲ ਮੇਰੀ ਜਾਣ ਪਛਾਣ ਕਰਵਾਈ। ਉਹ ਵੀ ਉੱਥੇ ਚੌਕੀਦਾਰ ਸੀ। ਉਸ ਦਾ ਨਾਮ ਰਾਮੂ ਕਾਕਾ ਸੀ ਤੇ ਉਮਰ ਲਗਭਗ ਪੰਜਾਹ ਸਾਲ ਦੇ ਕਰੀਬ ਹੋਵੇਗੀ। ਉਹ ਉੱਥੇ ਇਕੱਲਾ ਹੀ ਰਹਿੰਦਾ ਸੀ ਤੇ ਉਸਨੇ ਮੈਨੂੰ ਆਪਣੇ ਹੀ ਕੁਆਟਰ ਵਿੱਚ ਜਗ੍ਹਾ ਦੇ ਦਿੱਤੀ ਸੀ। ਦੋਸਤੋ, ਰਾਤ ਨੂੰ ਸਾਡੀ ਦੋਵਾਂ ਦੀ ਡਿਊਟੀ ਹੁੰਦੀ ਸੀ ਤੇ ਸਵੇਰੇ ਆ ਕੇ ਅਸੀਂ ਆਪਣੇ ਕਮਰੇ ਵਿੱਚ ਸੌਂਦੇ ਸੀ। ਕੁਝ ਹੀ ਦਿਨਾਂ ਵਿੱਚ ਮੈਂ ਤੇ ਰਾਮੂ ਕਾਕਾ ਚੰਗੇ ਦੋਸਤ ਬਣ ਗਏ। ਮੈਂ ਉਸ ਨੂੰ ਚਾਚਾ ਕਹਿ ਕੇ ਬੁਲਾਉਂਦਾ ਸੀ। ਇੱਕ ਦਿਨ ਦੁਪਹਿਰ ਨੂੰ ਅਸੀਂ ਆਪਣੇ ਕਮਰੇ ਵਿੱਚ ਬੈਠੇ ਸੀ ਤਾਂ ਅਚਾਨਕ ਇੱਕ ਗੀਤਾ ਨਾਮ ਦੀ ਔਰਤ ਉੱਥੇ ਆ ਗਈ। ਉਹ ਉੱਥੇ ਦੋ ਤਿੰਨ ਫਲੈਟਾਂ ਵਿੱਚ ਝਾੜੂ ਪੋਚਾ ਮਾਰਦੀ ਸੀ। ਰਾਮੂ ਕਾਕਾ ਬਹੁਤ ਖੁਸ਼ ਹੋ ਕੇ ਉਸ ਨੂੰ ਮਿਲਦਾ ਹੈ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਹਨਾਂ ਦੋਵਾਂ ਦੀ ਇੱਕ ਦੂਜੇ ਨਾਲ ਕੁਝ ਜ਼ਿਆਦਾ ਹੀ ਜਾਣ ਪਛਾਣ ਆ। ਵੈਸੇ ਗੀਤਾ ਵਿਆਹੀ ਹੋਈ ਸੀ ਤੇ ਉਸਦੇ ਚਾਰ ਬੱਚੇ ਵੀ ਸੀ, ਪਰ ਕਦੇ-ਕਦੇ ਰਾਮੂ ਕਾਕਾ ਕੋਲ ਆਉਂਦੀ ਸੀ। ਗੀਤਾ ਨੇ ਮੇਰੇ ਵੱਲ ਵੇਖ ਕੇ ਕਿਹਾ, "ਇਹ ਮੁੰਡਾ ਕੌਣ ਹੈ?" ਰਾਮੂ ਕਾਕਾ ਬੋਲਿਆ, "ਆਹ ਨਵਾਂ ਮੁੰਡਾ ਆਇਆ ਹੈ, ਮੇਰੇ ਨਾਲ ਕੰਮ ਕਰਦਾ ਹੈ ਤੇ ਹੁਣ ਇੱਥੇ ਹੀ ਰਹਿੰਦਾ ਹੈ।" ਫਿਰ ਰਾਮੂ ਕਾਕਾ ਤੇ ਗੀਤਾ ਨੇ ਖਾਣਾ ਤਿਆਰ ਕੀਤਾ ਤੇ ਅਸੀਂ ਤਿੰਨਾਂ ਨੇ ਇਕੱਠਾ ਬੈਠ ਕੇ ਖਾਣਾ ਖਾਧਾ, ਕਿਉਂਕਿ ਮੈਨੂੰ ਤਾਂ ਖਾਣਾ ਬਣਾਉਣਾ ਹੀ ਨਹੀਂ ਆਉਂਦਾ ਸੀ। ਖਾਣਾ ਖਾਣ ਤੋਂ ਬਾਅਦ ਰਾਮੂ ਕਾਕਾ ਨੇ ਮੈਨੂੰ ਕਿਹਾ, "ਓਏ ਸੁਣ, ਤੂੰ ਤਾਂ ਨੌਜਵਾਨ ਹੈ, ਜਾ ਕਿਤੇ ਕੁਝ ਦੇਰ ਲਈ ਬਾਹਰ ਹੀ ਘੁੰਮ ਆ।" ਮੈਂ ਉਹਨਾਂ ਦਾ ਇਸ਼ਾਰਾ ਸਮਝ ਗਿਆ ਤੇ ਬਾਹਰ ਆ ਗਿਆ। ਰਾਮੂ ਕਾਕਾ ਨੇ ਦਰਵਾਜ਼ਾ ਬੰਦ ਕੀਤਾ। ਮੈਂ ਆ ਕੇ ਆਪਣੀ ਡਿਊਟੀ ਵਾਲੇ ਕਮਰੇ ਵਿੱਚ ਬੈਠ ਗਿਆ ਸੀ।
ਦੋਸਤੋ, ਕਰੀਬ ਇੱਕ ਘੰਟੇ ਬਾਅਦ ਮੇਰੇ ਮੋਬਾਈਲ 'ਤੇ ਰਾਮੂ ਕਾਕਾ ਦਾ ਕਾਲ ਆਇਆ ਤਾਂ ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਿਆ। ਗੀਤਾ ਉੱਥੇ ਚਾਦਰ ਲੈ ਕੇ ਬੈੱਡ 'ਤੇ ਪਈ ਸੀ। ਮੈਂ ਦੇਖਿਆ ਕਿ ਗੀਤਾ ਮੇਰੇ ਵੱਲ ਬੜੇ ਧਿਆਨ ਨਾਲ ਦੇਖ ਰਹੀ ਹੈ। ਫਿਰ ਉਸਨੇ ਰਾਮੂ ਕਾਕਾ ਨੂੰ ਕਿਹਾ, ਕੀ ਇਹ ਮੁੰਡਾ ਹਮੇਸ਼ਾ ਤੁਹਾਡੇ ਨਾਲ ਹੀ ਰਹੇਗਾ? ਰਾਮੂ ਕਾਕਾ ਨੇ ਕਿਹਾ, ਹਾਂ, ਹੁਣ ਤਾਂ ਇੱਥੇ ਹੀ ਰਹੇਗਾ। ਗੀਤਾ ਬੋਲੀ, ਫਿਰ ਸਾਨੂੰ ਪਹਿਲਾਂ ਦੀ ਤਰ੍ਹਾਂ ਖੁੱਲ੍ਹਾ ਸਮਾਂ ਤਾਂ ਨਹੀਂ ਮਿਲੇਗਾ? ਮੈਂ ਕਿਹਾ, ਮੈਨੂੰ ਤਾਂ ਚਾਚੇ ਨੇ ਫੋਨ ਕਰਕੇ ਬੁਲਾਇਆ ਸੀ, ਤੁਸੀਂ ਕਹੋ ਤਾਂ ਮੈਂ ਚਲਾ ਜਾਂਦਾ ਹਾਂ। ਗੀਤਾ ਚਾਦਰ ਤੋਂ ਬਾਹਰ ਆਈ ਤੇ ਮੇਰੇ ਸਾਹਮਣੇ ਕੱਪੜੇ। ਮੈਂ ਉਸ ਨੂੰ ਇਸ ਤਰ੍ਹਾਂ ਦੇਖ ਕੇ ਹੈਰਾਨ ਰਹਿ ਗਿਆ। ਰਾਮੂ ਕਾਕਾ ਨੇ ਮੇਰੇ ਵੱਲ ਦੇਖਿਆ ਤੇ ਮੈਨੂੰ ਇਸ਼ਾਰਾ ਕਰਕੇ ਮੁਸਕਰਾਇਆ। ਫਿਰ ਗੀਤਾ ਚਲੀ ਗਈ ਤਾਂ ਬਾਅਦ ਵਿੱਚ ਰਾਮੂ ਕਾਕਾ ਨੇ ਮੈਨੂੰ ਕਿਹਾ, ਲੱਗਦਾ ਗੀਤਾ ਤੇਰੇ ਵੱਲ ਵੀ ਖਿੱਚੀ ਗਈ ਹੈ। ਮੈਂ ਕਿਹਾ, ਉਹ ਤਾਂ ਤੁਹਾਨੂੰ ਪਸੰਦ ਕਰਦੀ ਹੈ। ਇਸ 'ਤੇ ਰਾਮੂ ਕਾਕਾ ਨੇ ਕਿਹਾ, ਕਿਹੜਾ ਪਸੰਦ ਕਰਦੀ ਆ, ਉਹ ਤਾਂ ਉਸਦਾ ਪਤੀ ਐਵੇਂ ਆ, ਇਸ ਲਈ ਮੇਰੇ ਕੋਲ ਆ ਜਾਂਦੀ ਹੈ। ਦੋਸਤੋ, ਮੈਂ ਕਿਹਾ, ਪਰ ਉਹ ਮੇਰੇ ਤੋਂ ਬਹੁਤ ਵੱਡੀ ਹੈ, ਮੈਂ ਸਿਰਫ ਇੱਕੀ ਸਾਲ ਦਾ ਹਾਂ ਤੇ ਉਹ ਚਾਲੀ ਸਾਲ ਦੇ ਆਸ-ਪਾਸ ਹੋਵੇਗੀ। ਰਾਮੂ ਕਾਕਾ ਨੇ ਕਿਹਾ, ਜੇ ਤੂੰ ਜ਼ਿੰਦਗੀ ਦਾ ਆਨੰਦ ਲੈਣਾ ਚਾਹੁੰਦਾ ਹੈ ਤਾਂ ਵੇਖ ਲੈ, ਤੂੰ ਜਵਾਨ ਤੇ ਤਕੜਾ ਹੈ, ਇੱਥੇ ਸ਼ਹਿਰ ਵਿੱਚ ਕੌਣ ਕਿਸੇ ਨੂੰ ਜਾਣਦਾ ਹੈ? ਇਸ ਬਿਲਡਿੰਗ ਵਿੱਚ ਇੱਕ ਦੂਜੇ ਨਾਲੋਂ ਵੱਧ ਕੇ ਹਨ। ਮੈਂ ਘੱਟੋ-ਘੱਟ ਵੀਹ ਔਰਤਾਂ ਨੂੰ ਜਾਣਦਾ ਹਾਂ ਜੋ ਆਪਣੇ ਪਤੀਆਂ ਤੋਂ ਇਲਾਵਾ ਬਾਹਰ ਜਾਂਦੀਆਂ, ਤੇ ਕੁੜੀਆਂ ਦੀ ਗਿਣਤੀ ਵੀ ਨਹੀਂ ਹੈ, ਵਾਧੂ ਇੱਧਰ-ਉੱਧਰ ਹੁੰਦਾ ਰਹਿੰਦਾ ਹੈ। ਮੈਂ ਕਿਹਾ, ਚਾਚਾ, ਮੈਨੂੰ ਵੀ ਕਈ ਕੁੜੀਆਂ ਨੂੰ ਵੇਖ ਕੇ ਲੱਗਾ ਸੀ ਜਿਵੇਂ ਉਹਨਾਂ ਦੀਆਂ ਅੱਖਾਂ ਵਿੱਚ ਕੋਈ ਸ਼ਰਾਰਤ ਹੈ, ਪਰ ਮੈਂ ਬਹੁਤਾ ਧਿਆਨ ਨਹੀਂ ਦਿੱਤਾ। ਰਾਮੂ ਕਾਕਾ ਹੱਸ ਕੇ ਬੋਲਿਆ, ਓਏ ਤੂੰ ਤਾਂ ਬਹੁਤ ਸ਼ਰੀਫ ਹੈਂ, ਲੱਗਦਾ ਤੇਰਾ ਵੀ ਰਿਬਨ ਕਟਵਾਉਣਾ ਪਵੇਗਾ। ਅਸੀਂ ਇਵੇਂ ਹੀ ਹੱਸਦੇ ਗੱਲਾਂ ਕਰਦੇ ਰਹੇ। ਫਿਰ ਅਗਲੇ ਹਫ਼ਤੇ ਰਾਮੂ ਕਾਕਾ ਨੇ ਮੈਨੂੰ ਕਿਹਾ, ਅੱਜ ਅੱਧੀ ਰਾਤ ਨੂੰ ਅਸੀਂ ਡਿਊਟੀ ਤੋਂ ਵਾਪਸ ਆਪਣੇ ਕਮਰੇ ਵਿੱਚ ਆ ਜਾਵਾਂਗੇ। ਮੈਂ ਕਿਹਾ, ਕਿਉਂ, ਉਹ ਵੀ ਆਪਣੀ ਡਿਊਟੀ ਛੱਡ ਕੇ? ਰਾਮੂ ਕਾਕਾ ਬੋਲਿਆ, ਓਏ ਇੱਥੇ ਕੌਣ ਦੇਖਦਾ ਏ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ, ਅਸੀਂ ਚੁੱਪਚਾਪ ਆਪਣਾ ਕੰਮ ਕਰਕੇ ਵਾਪਸ ਆ ਜਾਵਾਂਗੇ। ਮੈਂ ਪੁੱਛਿਆ, ਕੀ ਕੰਮ ਹੈ? ਰਾਮੂ ਕਾਕਾ ਨੇ ਮੇਰਾ ਹੱਥ ਦਬਾ ਕੇ ਕਿਹਾ, ਅੱਜ ਤੈਨੂੰ ਝੂਟੇ ਮਾਟੇ ਕਰਵਾਵਾਂਗੇ। ਦੋਸਤੋ, ਉਸ ਦੀ ਗੱਲ ਸਮਝ ਕੇ ਵੀ ਮੈਂ ਜਾਣ ਬੁੱਝ ਕੇ ਅਣਜਾਣ ਬਣ ਗਿਆ ਤੇ ਪੁੱਛਿਆ, ਇਸ ਦਾ ਕੀ ਮਤਲਬ ਹੈ? ਚਾਚਾ ਬੋਲਿਆ, ਸਬਰ ਰੱਖ, ਤੈਨੂੰ ਸਭ ਕੁਝ ਪਤਾ ਲੱਗ ਜਾਵੇਗਾ। ਸਾਡੀ ਡਿਊਟੀ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਹੁੰਦੀ ਸੀ। ਉਸ ਦਿਨ ਅਸੀਂ ਦੋਵੇਂ ਕਾਫੀ ਘੁੰਮਦੇ ਰਹੇ ਤੇ ਪੂਰੀ ਤਨਦੇਹੀ ਨਾਲ ਸਾਰੀ ਸੁਸਾਇਟੀ ਵਿੱਚ ਡਿਊਟੀ ਕੀਤੀ। ਦੋਸਤੋ, ਬਾਰਾਂ ਵਜੇ ਤੱਕ ਲੋਕ ਆਉਂਦੇ ਜਾਂਦੇ ਰਹਿੰਦੇ ਸੀ। ਇੱਕ ਵਜੇ ਦੇ ਕਰੀਬ ਰਾਮੂ ਕਾਕਾ ਮੈਨੂੰ ਡਿਊਟੀ ਕਰਦੇ ਰਹਿਣ ਲਈ ਕਹਿ ਕੇ ਚਲਾ ਗਿਆ ਤੇ ਅੱਧੇ ਘੰਟੇ ਬਾਅਦ ਮੈਨੂੰ ਉਸਦਾ ਫੋਨ ਆਇਆ, ਓਏ ਸੁਣ, ਇੱਕ ਗੇੜਾ ਲਾ ਕੇ ਸਿੱਧਾ ਕਮਰੇ ਵਿੱਚ ਆ ਜਾ। ਮੈਂ ਪੂਰੀ ਸੁਸਾਇਟੀ ਦਾ ਚੱਕਰ ਲਾ ਕੇ ਸਿੱਧਾ ਆਪਣੇ ਕਮਰੇ ਵਿੱਚ ਆ ਗਿਆ। ਜਦੋਂ ਮੈਂ ਕਮਰੇ ਦੇ ਅੰਦਰ ਗਿਆ ਤਾਂ ਦੇਖਿਆ ਉੱਥੇ ਗੀਤਾ ਪਹਿਲਾਂ ਹੀ ਬੈਠੀ ਸੀ। ਰਾਮੂ ਕਾਕਾ ਤੇ ਗੀਤਾ ਦੋਵੇਂ ਬੋਤਲ ਤੇ ਖਾਣ ਵਾਲਾ ਸਮਾਨ ਲੈ ਕੇ ਬੈਠੇ ਹੋਏ ਸੀ, ਜੋ ਗੀਤਾ ਨੇ ਕਿਸੇ ਦੇ ਘਰੋਂ ਲਿਆਂਦਾ ਸੀ। ਮੈਂ ਵੀ ਉਹਨਾਂ ਦੇ ਕੋਲ ਜਾ ਕੇ ਬੈਠ ਗਿਆ। ਗੀਤਾ ਨੇ ਆਪਣੇ ਹੱਥਾਂ ਨਾਲ ਇੱਕ ਪੈਗ ਤਿਆਰ ਕਰਕੇ ਮੈਨੂੰ ਦਿੱਤਾ। ਮੈਂ ਉਸਨੂੰ ਪੀ ਗਿਆ। ਦੋਸਤੋ, ਗੀਤਾ ਦੇ ਕੱਪੜਿਆਂ ਵੱਲ ਪਹਿਲਾਂ ਤਾਂ ਮੈਂ ਧਿਆਨ ਨਹੀਂ ਦਿੱਤਾ, ਪਰ ਜਦੋਂ ਦੋ ਤਿੰਨ ਪੈਗ ਅੰਦਰ ਗਏ, ਗੀਤਾ ਮੈਨੂੰ ਬਹੁਤ ਸੋਹਣੀ ਲੱਗਣ ਲੱਗੀ। ਰਾਮੂ ਕਾਕਾ ਨੇ ਮੇਰੀ ਨਿਗਾਹ ਨੂੰ ਸਮਝ ਲਿਆ ਤਾਂ ਉਸਨੇ ਗੀਤਾ ਨੂੰ ਕਿਹਾ, ਇਸ ਨੂੰ ਕੁਝ ਸਿਖਾ ਦਿਓ। ਉਹ ਮੇਰੇ ਕੋਲ ਆ ਕੇ ਬੈਠ ਗਈ, ਪਰ ਮੈਂ ਬਹੁਤ ਸ਼ਰਮਾ ਰਿਹਾ ਸੀ। ਫਿਰ ਜਦੋਂ ਉਸਨੇ ਮੇਰਾ ਹੱਥ ਦੇਖਿਆ ਤਾਂ ਉਹ ਮੇਰੇ ਵੱਲ ਵੇਖਦੀ ਹੀ ਰਹਿ ਗਈ ਤੇ ਬੋਲੀ ਕਿ ਮੈਂ ਅੱਜ ਤੱਕ ਇੰਨਾ ਵੱਡਾ ਹੱਥ ਕਦੇ ਨਹੀਂ ਦੇਖਿਆ। ਦੋਸਤੋ, ਫਿਰ ਸਵੇਰ ਤੱਕ ਉਸਨੇ ਮੈਨੂੰ ਖਾਣਾ ਬਣਾਉਣ ਦਾ ਵੱਲ ਸਿਖਾ ਦਿੱਤਾ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਦਿਨ ਸੀ। ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ ਕਿਉਂਕਿ ਮੈਂ ਸਭ ਕੰਮ ਕਾਰ ਕਰਨ ਲੱਗ ਪਿਆ ਸੀ। ਦੋਸਤੋ, ਹੁਣ ਮੈਂ ਕਿਹੜੇ ਸ਼ਬਦਾਂ ਵਿੱਚ ਬਿਆਨ ਕਰਾਂ, ਤੁਸੀਂ ਸਮਝਦਾਰ ਹੋ। ਫਿਰ ਗੀਤਾ ਚਲੀ ਗਈ। ਹੁਣ ਦਿਨੋਂ ਦਿਨ ਮੈਂ ਵੀ ਵਿਗੜਦਾ ਜਾ ਰਿਹਾ ਸੀ। ਹੁਣ ਮੈਨੂੰ ਪਤਾ ਸੀ ਕਿ ਮੇਰਾ ਵੱਡਾ ਹੱਥ ਮੇਰੀ ਸਭ ਤੋਂ ਵੱਡੀ ਤਾਕਤ ਹੈ। ਦੋਸਤੋ, ਸਮਝਣ ਵਾਲਿਆਂ ਲਈ ਇਸ਼ਾਰਾ ਕਾਫੀ ਹੈ, ਪਰ ਮੈਂ ਕਿਸੇ ਨਾਲ ਗੱਲ ਨਹੀਂ ਕੀਤੀ ਸੀ। ਇੱਕ ਦਿਨ ਮੈਂ ਇਹ ਗੱਲ ਗੀਤਾ ਨੂੰ ਕਹੀ ਤਾਂ ਉਸਨੇ ਕਿਹਾ, ਚਿੰਤਾ ਨਾ ਕਰੋ, ਮੈਂ ਕੁਝ ਕਰਦੀ ਹਾਂ। ਕੁਝ ਦਿਨਾਂ ਬਾਅਦ ਗੀਤਾ ਮੈਨੂੰ ਇੱਕ ਫਲੈਟ ਵਿੱਚ ਲੈ ਗਈ। ਉਸਨੇ ਮੈਨੂੰ ਆਪਣੀ ਇੱਕ ਮੈਡਮ ਨਾਲ ਮਿਲਾਇਆ ਜੋ ਬਹੁਤ ਸੋਹਣੀ ਸੀ। ਗੀਤਾ ਨੇ ਕਿਹਾ, ਮੈਡਮ ਜੀ, ਇਹ ਹੀ ਉਹ ਜੱਸੀ ਹੈ ਜਿਸ ਬਾਰੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਮੈਡਮ ਨੇ ਮੈਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ, ਮੈਨੂੰ ਸੋਫੇ 'ਤੇ ਬਿਠਾਇਆ ਤੇ ਗੀਤਾ ਨੂੰ ਕਿਹਾ, ਇਸ ਲਈ ਚਾਹ ਬਣਾ ਲਿਆਵੋ। ਗੀਤਾ ਚਾਹ ਬਣਾਉਣ ਚਲੀ ਗਈ ਤਾਂ ਮੈਂ ਸ਼ਰਮ ਵਿੱਚ ਚੁੱਪਚਾਪ ਸੋਫੇ 'ਤੇ ਬੈਠਾ ਰਿਹਾ। ਫਿਰ ਕੁਝ ਸਮੇਂ ਦੀ ਚੁੱਪ ਤੋਂ ਬਾਅਦ ਮੈਡਮ ਜੀ ਬੋਲੇ, ਗੀਤਾ ਤੇਰੀ ਬਹੁਤ ਤਾਰੀਫ ਕਰ ਰਹੀ ਸੀ। ਉਹ ਕਹਿ ਰਹੀ ਸੀ ਕਿ ਤੇਰੇ ਵਰਗਾ ਕੋਈ ਨਹੀਂ ਹੈ, ਇਸ ਇਲਾਕੇ ਵਿੱਚ ਤਾਂ ਬਿਲਕੁਲ ਵੀ ਨਹੀਂ ਹੈ।
ਤੇਰੇ ਵਿੱਚ ਅਜਿਹਾ ਵੀ ਕੀ ਖਾਸ ਹੈ ਜੋ ਚੰਗਾ ਖਾਣਾ ਖਵਾਉਂਦਾ ਹੈ? ਦੋਸਤੋ, ਮੈਂ ਕੀ ਕਹਿੰਦਾ, ਮੈਨੂੰ ਸ਼ਰਮ ਮਹਿਸੂਸ ਹੋਈ। ਮੈਡਮ ਨੇ ਫਿਰ ਕਿਹਾ, ਦੇਖੋ, ਇਸ ਤਰ੍ਹਾਂ ਸ਼ਰਮੀਲੇ ਹੋਣ ਨਾਲ ਕੋਈ ਫਾਇਦਾ ਨਹੀਂ ਹੋਵੇਗਾ। ਜੇ ਤੁਹਾਡੇ ਕੋਲੋਂ ਦੁਨੀਆ ਤੋਂ ਕੁਝ ਵੱਖਰਾ ਵੱਲ ਹੈ ਤਾਂ ਉਸ ਨੂੰ ਸਾਬਤ ਕਰਨਾ ਪੈਂਦਾ ਹੈ, ਨਹੀਂ ਤਾਂ ਜਾ ਸਕਦਾ ਹੈ। ਫਿਰ ਮੈਂ ਮੈਡਮ ਨੂੰ ਚੰਗੀ ਤਰ੍ਹਾਂ ਖਾਣਾ ਪੀਣਾ ਕਰਵਾਇਆ। ਦੋਸਤੋ, ਕੁਝ ਗੱਲਾਂ ਬਾਤਾਂ ਤੋਂ ਬਾਅਦ ਮੈਡਮ ਫਰੈਸ਼ ਹੋਣ ਚਲੀ ਗਈ ਤੇ ਫਿਰ ਵਾਪਸ ਆ ਕੇ ਬੋਲੀ, ਹੁਣ ਤੂੰ ਚਲਾ ਜਾ, ਜਿਸ ਦਿਨ ਦੁਬਾਰਾ ਜ਼ਰੂਰਤ ਪਈ ਮੈਂ ਤੈਨੂੰ ਬੁਲਾ ਲਵਾਂਗੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਵਾਪਸ ਆ ਗਿਆ। ਉਸ ਤੋਂ ਬਾਅਦ ਗੀਤਾ ਦੀ ਮਦਦ ਨਾਲ ਮੈਂ ਕਈਆਂ ਨੂੰ ਖਾਣਾ ਖਵਾਇਆ ਸੀ। ਹੁਣ ਮੈਂ ਵੀ ਬਹੁਤ ਖੁਸ਼ ਸੀ। ਕੁਝ ਗੱਲਾਂ ਸਮਝਦਾਰ ਲੋਕਾਂ ਲਈ ਹੁੰਦੀਆਂ ਹਨ। ਦੋਸਤੋ, ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਤੇ ਕਹਾਣੀ ਲੈ ਕੇ। ਧੰਨਵਾਦ ਜੀ।